ਸਾਡੇ ਨਾਲ ਮੌਜੂਦ ਹੈ Avi Rajput, ਹਲਕਾ ਸੇਵਾਦਾਰ ਕਪੂਰਥਲਾ। ਇਹਨਾਂ ਨਾਲ ਕਰਦੇ ਹਾਂ ਗੱਲਬਾਤ ਅਤੇ ਤੇ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਕਪੂਰਥਲਾ ਵਿੱਚ ਮੌਜੂਦ ਹੈ ਔਰ ਲੋਕਾਂ ਦੇ ਦਰ ਦਰ ਵੀ ਜਾ ਰਹੀਆਂ, ਲੋਕਾਂ ਦੇ ਕੋਲ ਆਪਣੇ VOTING ਵਾਸਤੇ ਜਾ ਰਹੀਆਂ, ਪਰ ਵਿਸ਼ਵਾਸ ਕਿੱਥੇ ਹੈ? ਵਿਸ਼ਵਾਸ ਹੈਗਾ Avi Rajput. ਕਿਉਂ ਵਿਸ਼ਵਾਸ ਬਣਿਆ ਹੋਇਆ Avi Rajput ਤੇ? ਇਹਨਾਂ ਨਾਲ ਕਰਦੇ ਗੱਲਬਾਤ। ਅਵੀ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, Punjab Global Media ਦੇ ਸਾਰੇ ਦਰਸ਼ਕਾਂ ਦਾ ਤੇ ਕੈਮਰੇ ਦੇ ਪਿੱਛੇ ਜੋ ਸਾਡੇ ਕੈਮਰਾਮੈਨ ਵੀਰ ਨੇ ਉਹਨਾਂ ਦਾ, ਸਾਡੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਜੋ ਸਾਡਾ ਤੁਸੀਂ ਅੱਜ ਮਾਣ ਵਧਾਉਣ ਲਈ ਸਾਡੇ 'ਚ ਪਹੁੰਚੇ ਹੋ। ਤੁਸੀਂ ਗੱਲ ਕੀਤੀ ਕਿ ਵੱਖ-ਵੱਖ ਜਥੇਬੰਦੀਆਂ, ਹਲਕਾ ਵਿਧਾਇਕ ਮੌਜੂਦ ਨੇ, ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਵਾ Avi Rajput 'ਚ ਆ। ਗੱਲ ਹੁੰਦੀ ਇਹ ਹੁੰਦਾ ਪਰਮਾਤਮਾ ਦੀ ਕੋਈ ਕਿਰਪਾ ਹੁੰਦੀ ਆ, ਅਪਾਰ ਕਿਰਪਾ। Avi Rajput ਇਕੱਲਾ ਕੋਈ ਕੁਛ ਨਹੀਂ ਆ। Avi Rajput ਵਾ, Avi Rajput ਬਣਿਆ ਆਪਣੀ ਟੀਮ ਦੇ ਕਰਕੇ, ਕਿਉਂਕਿ ਮੇਰੀ ਟੀਮ ਜਿਹੜੀ ਆ ਹਮੇਸ਼ਾ ਮੇਰੀ ਪਿੱਠ ਤੇ ਖੜੀ ਰਹੀ ਆ। ਮੇਰੀ ਟੀਮ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ। ਜੇ ਇਕੱਲਾ Avi Rajput ਹੋਵੇ ਤੇ ਇਕੱਲਾ Avi Rajput ਕੁਛ ਨਹੀਂ ਆ। ਮੇਰੀ ਟੀਮ ਆ, ਮੇਰਾ ਪਰਿਵਾਰ ਆ ਤੇ ਮੇਰੇ ਹਲਕੇ ਦੇ ਲੋਕ ਆ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਮਾਣ ਦਿੱਤਾ, ਸਨਮਾਨ ਦਿੱਤਾ। ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਮੈਂ ਇਸ ਟਾਈਮ ਸੰਬੰਧਿਤ ਹੋਣ ਦੇ ਨਾਤੇ ਵੀ ਮੈਨੂੰ ਕਿਸੇ ਵੀ ਤਰ੍ਹਾਂ ਦਾ ਅੱਜ ਤੱਕ ਇੱਦਾਂ ਦਾ ਮਹਿਸੂਸ ਨਹੀਂ ਕਰਵਾਇਆ ਗਿਆ ਕਿ ਮੇਰੇ ਕੋਲ ਇਸ ਟਾਈਮ ਕੋਈ ਅਹੁਦਾ ਨਹੀਂ ਆ। ਮੈਨੂੰ ਇਹੋ ਜਿਹੀ ਪਾਵਰ ਕਰਕੇ ਕਪੂਰਥਲਾ ਨੇ ਦਿੱਤੀ ਪਈ ਆ ਕਿ ਜੇ ਮੈਂ ਅੱਜ ਵੀ ਕਿਸੇ ਵੀ ਸੰਬੰਧਿਤ ਅਧਿਕਾਰੀ ਨੂੰ ਫੋਨ ਕਰਦਾ, ਕਿਸੇ ਅਫਸਰ ਨੂੰ ਫੋਨ ਕਰਦਾ, ਉਹਨਾਂ ਨੂੰ ਪਤਾ ਵਾ ਕਿ ਮੇਰੇ ਨਾਲ ਲੋਕਾਂ ਦੀ ਤਾਕਤ ਤੇ ਲੋਕਾਂ ਦੀਆਂ ਦੁਆਵਾਂ ਵਾ। ਸੋ ਲੋਕਾਂ ਦੇ ਕੰਮ ਆਉਂਦੇ ਆ, ਲੋਕੀ ਮੇਰੇ ਕੋਲ ਆਉਂਦੇ ਆ। ਨਾ ਤੇ ਕਦੀ ਅਸੀਂ ਕਿਸੇ ਪਾਰਟੀ ਦਾ ਨਾਮ ਦਿੱਤਾ। ਮੈਂ Avi Rajput ਦਾ ਸੇਵਾਦਾਰ ਹਲਕਾ ਕਪੂਰਥਲਾ ਵਾਂ। ਠੀਕ ਆ, ਅੱਜ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਵਾਂ, ਕਿਉਂਕਿ ਮੈਂ ਅੱਜ ਸਿਆਸੀ ਤੌਰ ਤੇ ਹਾਲੇ ਤੱਕ ਮੈਂ ਕੋਈ ਰਿਜ਼ਾਈਨ।
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਮੈਂਬਰ ਹੈ ਤੋਂ ਮੌਜੂਦ, ਕਾਫੀ ਟਾਈਮ ਤੋਂ ਤੁਸੀਂ ਉਹਨਾਂ ਦੇ ਨਾਲ ਜੁੜੇ ਹੋਏ ਹੋ, ਪਰ ਜਦੋਂ ਯੂਥ ਦੀ ਗੱਲ ਆਵੇ, ਯੂਥ ਤੁਹਾਡੇ ਨਾਲ ਬਹੁਤ ਜ਼ਿਆਦਾ ਹੈਗਾ, ਤੁਹਾਨੂੰ ਆਈਡਲ ਵੀ ਮੰਨਦਾ ਆਪਣਾ। ਤੁਹਾਡੀ ਆਪਣੀ ਪਾਰਟੀ ਨੂੰ ਦਿਖਦਾ ਨਹੀਂ ਪਿਆ ਕਿ ਤੁਸੀਂ ਕਿੰਨਾ ਕਪੂਰਥਲੇ ਕੰਮ ਕਰਵਾ ਰਹੇ ਹੋ ਔਰ ਤੁਹਾਡੇ ਮਗਰ ਕਿੰਨੀ ਮਤਲਬ ਕਿ ਲੋਕ ਤੁਹਾਡੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਵੀ ਬੜਾ ਹੈਰਾਨ ਹੋਇਆ ਸੀ ਜਦੋਂ ਸਾਡੇ ਕਪੂਰਥਲੇ 'ਚ ਹਲਕੇ ਦੀ ਨੁਮਾਇੰਦਗੀ ਦਿੱਤੀ ਗਈ ਸੀ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਮੇਰੀ ਲੜਾਈ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ ਆ। ਹਰ ਬੰਦੇ ਦੀਆਂ ਡ੍ਰੀਮਸ ਹੁੰਦੀਆਂ, ਹਰ ਬੰਦੇ ਦੀਆਂ ਜੋ ਆਉਣ ਵਾਲੇ ਸਮੇਂ 'ਚ ਯੋਜਨਾਵਾਂ ਹੁੰਦੀਆਂ ਵਾ, ਹਰ ਬੰਦਾ ਚਾਹੁੰਦਾ ਵਾ ਮੈਨੂੰ ਕੋਈ ਨਾ ਕੋਈ ਅਹੁਦਾ ਮਿਲੇ। ਮੇਰਾ ਵਿਅਕਤੀ ਵਿਸ਼ੇਸ਼ ਨਾਲ ਕਿਸੇ ਨਾਲ ਲੜਾਈ ਨਹੀਂ ਆ। ਠੀਕ ਆ, ਪਾਰਟੀ ਲਈ ਅਸੀਂ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ। 2015 'ਚ ਮੈਂ ਯੂਥ ਦਾ ਸ਼ਹਿਰੀ ਪ੍ਰਧਾਨ ਬਣਿਆ ਸੀ, ਹਿੰਦੂ ਭਾਈਚਾਰੇ ਦਾ ਇੱਕ ਲੀਡਰ ਹੋਣ ਦੇ ਨਾਤੇ ਬੜਾ ਮਾਣ ਦਿੱਤਾ ਹੈਗਾ ਮੈਨੂੰ। ਪਰ ਉਸ ਤੋਂ ਬਾਅਦ ਲੰਬੇ ਸਮੇਂ ਲਈ ਮੈਂ ਸ਼੍ਰੋਮਣੀ ਅਕਾਲੀ ਦਲ ਲਈ ਮਿਹਨਤ ਕੀਤੀ, ਭਾਵੇਂ ਉਹ ਓਪੋਜੀਸ਼ਨ 'ਚ ਰਹੀ ਆ ਸਰਕਾਰ, 2017 ਤੋਂ ਲੈ ਕੇ ਹੁਣ ਤੱਕ ਓਪੋਜੀਸ਼ਨ ਦਾ ਸਾਹਮਣਾ ਕਰਨਾ ਪਿਆ। ਅਸੀਂ ਕਦੀ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਆਪਣੀਆਂ ਗੱਡੀਆਂ ਫੂਕ ਲਈਆਂ, ਜਾ ਜਾ ਕੇ ਦਰ ਦਰ ਜਾ ਕੇ ਕੰਮ ਕੀਤਾ। ਪਰ ਮੈਨੂੰ ਸਮਝ ਨਹੀਂ ਲੱਗਾ, ਇਹਨਾਂ ਲੋਕਾਂ ਹਲਕੇ ਦੇ ਲੋਕਾਂ ਨੂੰ ਸਮਝ ਲੱਗਾ ਕਿ ਸਭ ਤੋਂ ਜ਼ਿਆਦਾ ਤੇ ਮਿਹਨਤ Avi Rajput ਦੀ ਸੀ ਸ਼੍ਰੋਮਣੀ ਅਕਾਲੀ ਦਲ ਦੀ। ਝੰਡਾ ਸੀ ਉਦੋਂ ਚੱਕੀ ਰੱਖਿਆ, ਮੇਰੀ ਟੀਮ ਨੇ ਉਦੋਂ ਚੱਕੀ ਰੱਖਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਹਾਰ ਤੋਂ ਬਾਅਦ ਕੋਈ ਨਾਂ ਨਹੀਂ ਲੈਂਦਾ ਪਿਆ ਸੀ। ਤੇ ਜੇ ਤੁਸੀਂ ਆਹੀ ਕੁਝ ਕਰਨਾ ਵਾ ਤੇ ਸਿੱਧਾ ਜਿਹਾ ਕਹਿ ਦਿਆ ਕਰੋ ਕਿ ਜੇ ਪਾਰਟੀ ਪਲੇਟਫਾਰਮ ਤੇ ਬਈ ਕੋਈ ਕ੍ਰਾਈਟੇਰੀਆ ਕੋਈ ਨਹੀਂ ਹੈਗਾ, ਕਿ ਜਦੋਂ ਦੇਖਾਂਗੇ ਜਿਹਨੂੰ ਦਿਲ ਕਰੂਗਾ ਟਿਕਟ ਦੇ ਦਾਂਗੇ, ਕਿ ਪਾਰਟੀ ਦਾ ਕੋਈ ਟਿਕਟ ਦੇਣ ਦਾ ਹਲਕਾ ਇੰਚਾਰਜ ਲਾਉਣ ਲਈ ਕੋਈ ਪਾਰਟੀ ਦਾ ਕ੍ਰਾਈਟੇਰੀਆ ਨਹੀਂ ਆ। ਸੋ ਇਹ ਗੱਲ ਦਾ ਮਨ ਨੂੰ ਅਫਸੋਸ ਤੇ ਬੜਾ ਹੈ, ਕਿਉਂਕਿ ਜਿਸ ਬੰਦੇ ਨੇ ਮਿਹਨਤ ਕੀਤੀ ਹੋਵੇ, ਆਪਣੀ ਥਾਲੀ ਬਣਾ ਕੇ ਸਜਾਈ ਹੋਵੇ, ਉਹ 'ਚ ਹਰ ਤਰ੍ਹਾਂ ਦੇ ਪਕਵਾਨ ਰੱਖੇ ਹੋਣ, ਤੇ ਦਿਲ ਨਹੀਂ ਕਰਦਾ ਕਿਸੇ ਦਾ ਵੀ ਕਿ ਆਪਣੀ ਥਾਲੀ ਚੱਕ ਕੇ ਕਿਸੇ ਹੋਰ ਨੂੰ ਦੇ ਦਿਓ, ਕਿਉਂਕਿ ਮਿਹਨਤ ਕੀਤੀ ਹੁੰਦੀ ਆ। ਤੇ ਅਸੀਂ ਉਹ ਲੀਡਰ ਪਰਿਵਾਰਾਂ 'ਚ ਉੱਠ ਕੇ ਤੱਕ ਪਹੁੰਚੇ ਆ, ਅਸੀਂ ਕੋਈ ਰਜਵਾੜਿਆਂ ਪਰਿਵਾਰ 'ਚ ਨਹੀਂ ਪਹੁੰਚੇ। ਤੇ ਜੇ ਸਾਡੇ ਨਾਲ ਇਹੀ ਵਿਤਕਰਾ ਕਰਨਾ ਵਾ, ਸਾਨੂੰ ਕੀ ਲੋੜ ਵਾ ਖੱਜਲ ਹੋਣ ਦੀ, ਕੀ ਲੋੜ ਆ ਆਪਣਾ ਪੈਸਾ ਫੂਕਣ ਦੀ? ਜਿੰਨੇ ਕਈ ਆਪਣੇ ਪਰਿਵਾਰਾਂ 'ਚ ਸੰਬੰਧਿਤ ਆ, ਆਪਣੇ ਪਰਿਵਾਰ 'ਚ ਲਾਈਏ ਜਿਹੜੀ ਜਮ੍ਹਾਂ ਪੂੰਜੀ ਆ। ਸੋ ਇਸ ਕਰਕੇ ਸਿਆਸੀ ਤੌਰ ਤੇ ਵੱਖ-ਵੱਖ ਪਾਰਟੀਆਂ ਨੂੰ ਸੋਚਣਾ ਚਾਹੀਦਾ ਕਿ ਪੈਸੇ ਨੂੰ ਜਿਹੜਾ ਵਾ ਮਿਹਨਤ ਦੇ ਉੱਤੇ ਭਾਰੀ ਨਹੀਂ ਕਰਨਾ ਚਾਹੀਦਾ। ਅੱਜ ਮਹਾਰਾਜ ਦੇ ਸ਼ੁਕਰਗੁਜ਼ਾਰ ਆ ਕਿ Avi Rajput ਨੂੰ, ਉਹਨਾਂ ਦੀ ਟੀਮ ਨੂੰ ਹਲਕੇ ਦੇ ਲੋਕੀ ਇੱਜ਼ਤ ਬਹੁਤ ਦਿੰਦੇ ਆ। ਪੈਸੇ ਦੀ ਕਿਹੜੀ ਗੱਲ ਆ, ਜੇ ਸਾਡੇ ਮੁਕੱਦਰਾਂ 'ਚ ਉਹ ਮਿਲ ਜੂ, ਪਰ ਨਾ ਤੇ ਕੋਈ ਤਮਾ ਵਾ ਪੈਸਾ ਕਮਾਉਣ ਦੀ, ਸਿਰਫ ਤੇ ਸਿਰਫ ਇਹੀ ਤਮਾ ਵਾ ਹਲਕੇ ਕਪੂਰਥਲੇ ਦੀ ਆਵਾਜ਼ ਜਿਹੜੀ ਵਿਧਾਨ ਸਭਾ 'ਚ ਜਾ ਕੇ ਚੱਕਾਂ ਤੇ ਹਲਕੇ ਲੋਕਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ, ਬੁਨਿਆਦੀ ਸਹੂਲਤਾਂ ਉਹ ਦਵਾ ਸਕਾਂ।
ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਹੋਂਦ ਵਿੱਚ ਆਈ। ਹੋਂਦ ਵਿੱਚ ਆਉਣ ਤੋਂ ਬਾਅਦ ਜਿਹੜੇ ਉਹਨਾਂ ਦੇ ਲੋਕਲ ਕਰਿੰਦੇ ਹੈਗੇ, ਚਲੋ ਕਹਿਣਾ ਨਹੀਂ ਚਾਹੀਦਾ, ਪਰ ਉਹ ਆਪਣੇ ਆਪ ਨੂੰ ਵਿਅਕਤੀ ਵਿਸ਼ੇਸ਼ ਦੱਸਦੇ ਪਏ ਆ, ਉਹ ਆਪਣੇ ਆਪ ਨੂੰ ਭਗਵੰਤ ਮਾਨ ਮੰਨਦੇ ਆ। ਕਿਤੇ ਗਰੀਬ ਗਰੀਬ ਲੋਕ, ਆਟਾ ਦਾਲ ਸਕੀਮਾਂ ਜਿਹੜੀਆਂ ਚੱਲਦੀਆਂ ਨੇ, ਗਰੀਬ ਲੋਕ ਜਾਂਦੇ ਆ, ਉਹਨਾਂ ਨੂੰ ਦਬਕੇ ਮਾਰਦੇ ਆ, ਆਪਣੇ ਪਰਿਵਾਰਾਂ ਨੂੰ ਕੀ ਕਰਦੇ ਨੇ, ਇਹਦਾ ਕੀ ਕਹਿਣਾ?
ਦੇਖੋ ਜੀ, ਮੈਂ ਤੇ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੂੰਗਾ, ਤੁਸੀਂ ਜਿਹੜਾ ਏਜੰਡਾ ਲੈ ਕੇ ਬਦਲਾਅ ਦੇ ਨਾਮ ਦੇ ਉੱਤੇ ਸਰਕਾਰ ਲਿਆਂਦੀ ਪੰਜਾਬ ਵਿੱਚ, ਚੰਗੀ ਗੱਲ ਆ, ਬਦਲਾਅ ਆਉਣਾ ਚਾਹੀਦਾ ਵਾ। ਤੁਸੀਂ ਪਿੱਛੇ ਕੱਲ ਪ੍ਰੈਸ ਕਾਨਫਰੰਸ ਕੀਤੀ, ਦਲਬੀਰ ਗੋਲਡੀ ਨੂੰ ਵੀ ਸ਼ਾਮਲ ਕਰਾਇਆ ਸੀਗਾ, ਯੂਥ ਨੂੰ ਐਕਟਿਵ ਪੋਲਿਟਿਕਸ ਚਾਹੀਦਾ, ਬੜੀ ਚੰਗੀ ਗੱਲ ਆ, ਮੈਂ ਐਪਰੀਸ਼ੀਏਟ ਕਰਦਾ ਤੁਹਾਡੀ ਇਸ ਗੱਲ ਨੂੰ। ਪਰ ਇਹਨੂੰ ਗਰਾਊਂਡ ਲੈਵਲ ਤੇ ਤੁਸੀਂ ਕਿੱਦਾਂ ਮੈਨੂੰ ਦੱਸੋ ਇੰਪਲੀਮੈਂਟ ਕਰੋਗੇ? ਤੁਹਾਡੇ ਜਿਹੜੇ ਸਾਡੇ ਕਪੂਰਥਲੇ ਲੀਡਰ ਵਾ, ਉਹ ਤੇ ਭੋਗਾਂ ਤੇ ਵੀ ਆਪਣੀ ਸਿਆਸਤ ਚਮਕਾਉਂਦੇ ਆ ਜਾ ਕੇ। ਉਹ ਕੀ ਕਰਦੇ ਆ? ਭੋਗਾਂ ਜਾ ਕੇ ਆਪਣੇ ਬੰਦਿਆਂ ਨੂੰ ਜਿਹੜਾ ਵਾ ਜਾ ਕੇ ਭੋਗਾਂ ਤੇ ਸਿਆਸਤ ਚਮਕਾ ਕੇ ਉਹਨਾਂ ਨੂੰ ਲੋਕਾਂ ਦੇ ਵਿੱਚ ਸਾਹਮਣੇ ਕਰਦੇ ਆ, ਧੰਨਵਾਦ ਕਰਵਾਉਂਦੇ ਆ। ਮੈਨੂੰ ਦੱਸੋ ਕਿ ਇੰਨਾ ਮਾੜਾ ਸਮਾਂ ਆ ਗਿਆ ਕਪੂਰਥਲੇ ਦੀ ਸਿਆਸਤ ਦੇ ਵਿੱਚ ਕਿ ਆਮ ਆਦਮੀ ਦੇ ਜਿਹੜੇ ਲੀਡਰ ਵਾ ਉਹ ਸਟੇਟ ਸੈਕਟਰੀ ਬਣ ਕੇ ਭੋਗਾਂ ਤੇ ਜਾ ਕੇ ਆਪਣੇ ਬੰਦਿਆਂ ਨੂੰ, ਨੁਮਾਇੰਦਿਆਂ ਨੂੰ ਅੱਗੇ ਕਰਕੇ ਧੰਨਵਾਦ ਕਰਵਾਉਂਦੇ। ਉਹ ਇਹ ਜੇ ਕੰਮਾਂ ਦੇ ਵਿੱਚ ਜਦੋਂ ਆਪਾਂ ਕਿਸੇ ਇਹੋ ਜਿਹੇ ਸ਼ੋਕ ਦੇ ਸਮਾਗਮ 'ਚ ਜਾਂਦੇ ਆ, ਪ੍ਰੋਗਰਾਮ 'ਚ ਜਾਂਦੇ ਆ, ਸੋ ਲੋਕ ਜਿਹੜੇ ਆ ਜਿਸ ਪਰਿਵਾਰ ਨਾਲ ਸ਼ੋਕ ਹੋਇਆ ਹੁੰਦਾ ਵਾ ਉਹਦੇ ਨਾਲ ਸੰਬੰਧਿਤ ਹੋਣ ਕਰਾਉਂਦੇ ਆ, ਨਾ ਕਿ ਕਿਸੇ ਸਿਆਸੀ ਲੀਡਰ ਨੂੰ ਸਮਝਾਉਂਦੇ ਆ। ਸੋ ਮੈਨੂੰ ਤਾਂ ਲੱਗਦਾ ਕਿ ਜਿਹੜਾ ਭਗਵੰਤ ਮਾਨ ਸਾਹਿਬ ਤੁਹਾਡੀ ਜਿਹੜੀ ਆਈਡੀਓਲੋਜੀ ਆ ਉਹ ਕਪੂਰਥਲੇ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੀ ਆ ਉਹਨੂੰ ਰੋਂਦ ਰੋਂਦ ਕਰ ਰਹੇ ਆ। ਉਹ ਕਿਸੇ ਵੀ ਤਰੀਕੇ ਨਾਲ ਤੁਹਾਡੀ ਗੱਲ ਨੂੰ ਮੈਨੂੰ ਲੱਗਦਾ ਨਹੀਂ ਕਪੂਰਥਲੇ 'ਚ ਪਹੁੰਚਾਉਂਦੇ ਪਏ ਆ। ਤੇ ਇਸ ਕਰਕੇ ਤੁਹਾਨੂੰ ਚਾਹੀਦਾ ਕਿ ਜਿਹੜੇ ਕਪੂਰਥਲੇ ਲੀਡਰਸ਼ਿਪ ਆ, ਜਿਹਨਾਂ ਦੇ ਧੌਣ 'ਚ ਸਰੀਏ ਆ, ਇਹਨਾਂ ਨੂੰ ਕੱਢਿਆ ਜਾਵੇ ਤਾਂ ਕਿ ਕੁਛ ਲੋਕਾਂ ਨੂੰ ਮਦਦ ਮਿਲ ਸਕੇ। ਆਟਾ ਦਾਲ ਸਕੀਮ ਜਿਹੜੀ ਬੜੀ ਨਿੱਕੀ ਲੈਵਲ ਤੇ ਹੁੰਦੀ ਹੈ ਸਕੀਮ, ਜੋ ਗਰੀਬ ਪਰਿਵਾਰਾਂ ਨੂੰ ਮਿਲਦੀ ਹੁੰਦੀ ਆ, ਉਹਨਾਂ ਲਈ ਬੜੀ ਵੱਡੀ ਖੁਸ਼ੀ ਦੀ ਰਾਹਤ ਹੁੰਦੀ ਆ। ਇਹ ਜਿਹੜੇ ਤੁਹਾਡੇ ਆਮ ਆਦਮੀ ਕੁਝ ਲੀਡਰ ਵਾ ਕਪੂਰਥਲੇ ਦੇ ਵਿੱਚ, ਇਹ ਇਸ 'ਚ ਵੀ ਸਿਆਸਤ ਕਰੀ ਜਾਂਦੇ ਆ। ਸੋ ਇਹਨਾਂ ਕੋਲ ਕੋਈ ਮੁੱਦੇ ਹੈ ਨਹੀਂ ਆ। ਅੱਜ ਦੇ ਸਮੇਂ 'ਚ ਹਲਕਾ ਇੰਚਾਰਜ ਦੀ ਦੌੜ 'ਚ ਲੱਗੇ, ਆਪਣਾ ਆਪਣੀ ਕਿਸਮਤ ਚਮਕਾ ਰਹੇ ਆ। ਸੋ ਤੁਹਾਨੂੰ ਬੇਨਤੀ ਹੈ ਕਿ ਹਲਕਾ ਇੰਚਾਰਜ ਉਹ ਲਾਇਓ ਜਿਹੜਾ ਤੁਹਾਡੀ ਪਾਰਟੀ ਦਾ ਨਾਮ ਉੱਚਾ ਕਰੇ, ਤੁਹਾਡੀ ਆਈਡੀਓਲੋਜੀ ਨੂੰ ਅੱਗੇ ਲੈ ਕੇ ਆਵੇ, ਨਾ ਕਿ ਇਹੋ ਜਿਹੇ ਬੰਦਿਆਂ ਨੂੰ ਲਾਇਓ ਜੋ ਕਿ ਆਟਾ ਦਾਲ ਸਕੀਮ ਦੇ ਉੱਤੇ ਆਪਣਾ ਨਾਮ ਚਮਕਾਉਂਦੇ ਆ, ਜੋ ਸ਼ੋਕ ਸਮਾਗਮਾਂ 'ਚ ਜਾ ਕੇ ਆਪਣਾ ਨਾਮ ਚਮਕਾਉਂਦੇ ਆ, ਜਾਂ ਸਿਰਫ ਧਾਰਮਿਕ ਪ੍ਰੋਗਰਾਮਾਂ 'ਚ ਵਾਹ ਵਾਹੀ ਕਰਵਾਉਣ ਲਈ ਆਪਣੇ ਆਪ ਨੂੰ ਅੱਗੇ ਲਿਆਂਦੇ ਆ। ਸੋ ਇਹੋ ਜਿਹੇ ਬੰਦਿਆਂ ਤੋਂ ਗੁਰੇਜ਼ ਕਰਿਓ ਜੀ।
ਅਭੀ ਜੀ, ਕੀ ਕਾਰਨ ਹੈ ਕਿ ਅਕਾਲੀ ਦਲ ਨੂੰ ਜਿਹੜੇ ਜਦੋਂ ਵੀ ਸਮੇਂ ਸਿਰ ਇਲੈਕਸ਼ਨ ਆਉਂਦੇ ਆ, ਉਹ ਆਪਣੇ ਇਲੈਕਸ਼ਨਾਂ ਦੇ ਵਿੱਚ ਕੋਈ ਨਾ ਕੋਈ ਕੈਂਡੀਡੇਟ ਬਾਹਰੋਂ ਲਿਆਉਂਦੇ ਆ, ਜਿੱਦਾਂ ਕਿ ਪਿਛਲੇ ਸਮੇਂ 'ਤੇ ਮੱਕੜ ਸੀਗੇ ਜਾਂ ਉਸ ਤੋਂ ਪਹਿਲਾਂ ਵੀ ਸੀਗੇ, ਹੁਣ ਵੀ ਕੀ ਕਾਰਨ ਸੀ?
ਦੇਖੋ ਜੀ, ਇਹਦੇ ਪਾਰਟੀ ਦੇ ਮੈਂ ਅੱਗੇ ਤੁਹਾਨੂੰ ਦੱਸਿਆ, ਮੈਨੂੰ ਕ੍ਰਾਈਟੇਰੀਆ ਸਮਝ ਤੋਂ ਬਾਹਰ ਆ ਮੇਰੀ। ਕੋਈ ਹਰ ਪਾਰਟੀ ਦੀ ਇੱਕ ਸੀਆਈਡੀ ਹੁੰਦੀ ਆ ਪੋਲੀਟੀਕਲ ਲੈਵਲ ਦੇ ਉੱਤੇ, ਇੰਟੈਲੀਜੈਂਸੀ ਦੀ ਵਿੰਗ ਹੁੰਦਾ ਵਾ, ਸੋਸ਼ਲ ਮੀਡੀਆ ਵਿੰਗ ਹੁੰਦਾ, IT wing ਹੁੰਦਾ। ਉੱਤੇ ਇੱਕ ਪਤਾ ਜ਼ਰੂਰ ਕਰਨਾ ਚਾਹੀਦਾ ਕਿ ਕਿਸ ਬੰਦੇ ਨੂੰ ਨੁਮਾਇੰਦਗੀ ਦੇਣੀ ਆ, ਕਿਉਂਕਿ ਮੈਂ ਵਿਅਕਤੀ ਵਿਸ਼ੇਸ਼ ਨੂੰ ਜੇ ਕਵਾਂਗਾ ਨਾ ਤੇ ਉਹਨੂੰ ਇਹ ਲੱਗਣਾ ਕਿ ਮੇਰੇ ਤੇ ਹਮਲਾ ਕੀਤਾ ਜਾ ਰਿਹਾ, ਕਿ ਖਰੇ ਮੇਰਾ ਜਿਹੜਾ ਅਕਸ ਡਾਊਨ ਕਰਨ ਲਈ ਕੀਤਾ ਜਾ ਰਿਹਾ। ਠੀਕ ਆ, ਮੱਕੜ ਸਾਹਿਬ ਆਏ, ਮੱਕੜ ਸਾਹਿਬ ਨੇ ਕੰਮ ਕੀਤਾ। ਮੱਕੜ ਸਾਹਿਬ ਜਲੰਧਰ ਤੋਂ ਆਏ, ਉਹ ਝੂਠ ਕੇ ਜਲੰਧਰ, ਉਹਨਾਂ ਨੂੰ ਲੱਗਿਆ ਕਿ ਨਹੀਂ, ਮੇਰਾ ਜਲੰਧਰ ਦੇ ਵਿੱਚ ਵਧੀਆ ਪ੍ਰਭਾਵ ਆ, ਜਲੰਧਰ ਚੱਲ ਗਏ। ਜੇ ਹੁਣ ਦੀ ਤੁਸੀਂ ਗੱਲ ਕਰੋ, ਹੁਣ ਹਲਕਾ ਇੰਚਾਰਜ ਲਾਏ ਆ, ਠੀਕ ਆ, ਉਹਨਾਂ ਨੂੰ ਵੀ ਪਤਾ, ਕਿਉਂਕਿ ਇੱਥੇ ਵੀ ਨਾ ਸਾਡੇ ਕਪੂਰਥਲੇ ਸਿਆਸਤ ਦਾ ਅੱਧੇ ਅੱਧੇ ਤੋਂ ਜ਼ਿਆਦਾ ਨਹੀਂ ਮੈਂ ਕਹਿੰਦਾ, ਕੁਝ ਕੁ ਅਕਾਲੀ ਲੀਡਰ ਜਿਹੜੇ ਆ ਉਹ ਰਾਣਾ ਅਕਾਲੀ ਦਲ ਨੇ। ਰਾਣਾ ਅਕਾਲੀ ਦਲ ਤਾਂ ਮੈਂ ਕਹਿ ਰਿਹਾ, ਰਾਣਾ ਗੁਰਜੀਤ ਸਿੰਘ ਦੇ ਅਕਾਲੀ ਦਲ ਦੇ ਬੰਦੇ ਆ ਉਹ, ਜਿਹੜੇ ਕਿ ਇੱਕ ਇਹੋ ਜਿਹਾ ਪਿਕਚਰ ਦਿਖਾਉਂਦੇ ਆ ਕਿਸੇ ਵੀ ਕੈਂਡੀਡੇਟ ਕਿ ਜਿਹੜਾ ਕਪੂਰਥਲੇ ਦੇ ਵਿੱਚ ਬੜਾ ਵਧੀਆ ਸੁਖਾਵਾਂ ਅਕਾਲੀ ਦਲ ਦੇ ਮਾਹੌਲ ਆ, ਤੁਸੀਂ ਆਓ। ਉਸ ਬੰਦੇ ਨੂੰ ਵਿਚਾਰੇ ਨੂੰ ਵਰਗਲਾ ਕੇ, ਪਿਕਚਰ ਦਿਖਾ ਕੇ ਲੈ ਕੇ ਆਇਆ ਜਾਂਦਾ ਵਾ ਬਾਹਰਲੇ ਪਾਸਿਓਂ। ਬਾਅਦ ਜਦੋਂ ਕਪੂਰਥਲੇ 'ਚ ਆ ਜਾਂਦਾ ਤੇ ਉਹ ਵਿਚਾਰੇ ਨੂੰ ਗਰਾਊਂਡ ਪੱਧਰ ਜਾ ਕੇ ਉਹਦੇ ਵਿਰੋਧ ਕਰਵਾਉਣਾ ਸ਼ੁਰੂ ਪੈ ਜਾਂਦਾ ਵਾ। ਇਹ ਸਿਰਫ ਤੇ ਜਿਹੜਾ ਕੁਝ ਕੁ ਅਕਾਲੀ ਦਲ, ਰਾਣਾ ਅਕਾਲੀ ਦਲ ਵਾਲਾ, ਉਹ ਜਿਹੜਾ ਵਾ ਕਪੂਰਥਲੇ ਸਿਆਸਤ ਨੂੰ ਗੰਧਲਾ ਕਰ ਰਿਹਾ ਵਾ, ਕਿਉਂਕਿ ਉਹਦੀ ਰਾਣਾ ਗੁਰਜੀਤ ਸਿੰਘ ਦੀ ਸ਼ੁਰੂ ਤੋਂ ਪਾਲਿਸੀ ਰਹੀ ਆ। ਭਾਵੇਂ ਅੱਜ ਤੁਸੀਂ ਆਮ ਆਦਮੀ 'ਚ ਦੇਖ ਲਓ, ਬੀਜੇਪੀ 'ਚ ਦੇਖ ਲਓ, ਅਕਾਲੀ ਦਲ 'ਚ ਦੇਖ ਲਓ, ਉਹਨੇ ਹਮੇਸ਼ਾ ਆਪਣੇ ਕੋਈ ਨਾ ਕੋਈ ਜਿਹੜੇ ਆ ਟਟਪੁੰਜੀ ਜਿਹੜੇ ਉਹਦੇ ਵਿੱਚ ਵਾੜੇ ਹੁੰਦੇ ਆ, ਜੋ ਕਿ ਉਸ ਪਾਰਟੀ ਨੂੰ ਘੁਣ ਲਾਉਂਦੇ ਆ ਤੇ ਉਸ ਪਾਰਟੀ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਵੇ ਉਹਦੀ ਵਿਰੋਧਤਾ ਕਰਾਉਂਦੇ ਆ। ਸੋ ਮੈਂ ਤੇ ਇਹੀ ਕਹੂੰਗਾ ਪਾਰਟੀ ਨੂੰ ਕਿ ਕੋਈ ਆਪਣਾ intelligence wing, CID wing, social media, IT wing ਕਦੀ ਚੈੱਕ ਕਰ ਲਿਆ ਕਰੋ ਕਿ ਸਿਰਫ ਆਪਾਂ ਬਣਾਉਣ ਤੱਕ ਹੀ ਸੀਮਤ ਆ, ਕਿਉਂਕਿ ਮੈਂ ਪਾਰਟੀ ਦਾ ਵਿਰੋਧ ਨਹੀਂ ਕਰਦਾ। ਮੈਂ ਤਾਂ ਨਹੀਂ ਕਰਦਾ ਕਿ ਇਸ ਪਾਰਟੀ ਲਈ ਬੜੀ ਮਿਹਨਤ ਕੀਤੀ ਆ, ਦਿਨ ਰਾਤ ਇੱਕ ਕੀਤੀ ਆ, ਬੜੀ ਪਾਰਟੀਆਂ ਸਾਨੂੰ ਵੀ ਆਫਰ ਆਏ, ਪਰ ਦੁੱਖ ਉਦੋਂ ਹੁੰਦਾ ਕਿ ਜਦੋਂ ਪਾਰਟੀ ਕਿਸੇ ਵੀ ਚੀਜ਼ ਨੂੰ ਥੋਪ ਦਿੰਦੀ ਆ ਤੇ ਜੇ ਕੋਈ ਬੰਦਾ।
ਅਭੀ ਜੀ, ਗੱਲ ਕੀਤੀ ਜਾਵੇ ਦਲ ਬਦਲਣ ਦੀ, ਪਾਰਟੀਆਂ ਬਦਲਣ ਦੀ, ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਉਹ ਕਾਫੀ ਮੀਡੀਆ 'ਚ ਖਬਰਾਂ ਵੀ ਆਉਂਦੀਆਂ ਰਹਿੰਦੀਆਂ ਕਿ ਅੱਜ ਕਾਂਗਰਸ ਦਾ ਬੰਦਾ ਅਕਾਲੀਆਂ 'ਚ ਚੱਲ ਗਿਆ, ਅਕਾਲੀਆਂ ਦਾ ਬੰਦਾ ਮੈਂਬਰ ਕੋਈ ਬੀਜੇਪੀ 'ਚ ਚੱਲ ਗਿਆ, ਬੀਜੇਪੀ ਵਾਲੇ ਆਮ ਆਦਮੀ ਪਾਰਟੀ 'ਚ ਆ ਗਏ। ਕੀ ਕਹਿਣਾ ਚਾਹੁੰਦੇ ਹੋ? ਔਰ ਤੁਸੀਂ ਕਾਫੀ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਆ ਔਰ ਹਜੇ ਵੀ ਜੁੜੇ ਆ, ਹੁਣ ਵੀ ਮਤਲਬ ਤੁਸੀਂ ਅਕਾਲੀ ਦਲ ਨੂੰ ਹੀ ਰਿਪਰੈਜ਼ੈਂਟ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੀ ਸੋਚ ਹਮੇਸ਼ਾ ਰਹੀ ਆ, ਸਭ ਜਾਣਦੇ ਆ। ਮੀਡੀਆ ਨੇ ਮੈਨੂੰ ਪਿਛਲੇ ਸਮੇਂ ਬੜਾ ਫੋਨ ਕੀਤਾ ਜਦੋਂ ਹਲਕਾ ਇੰਚਾਰਜ ਦੀ ਗੱਲ ਚੱਲੀ ਸੀ ਕਿ ਹਲਕੇ ਦੀ ਨੁਮਾਇੰਦਗੀ ਕਿਸੇ ਹੋਰ ਨੂੰ ਦੇ ਦਿੱਤੀ ਗਈ। ਮੈਨੂੰ ਬੜਾ ਉਹਨਾਂ ਦਾ ਫੋਨ ਆਇਆ ਕਿ ਹੁਣ ਤੁਹਾਡਾ ਡਿਸੀਜਨ ਕੀ ਆ, ਪਾਰਟੀ ਤੋਂ ਅਸਤੀਫਾ ਦਓਗੇ? ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਪਾਰਟੀ ਨੇ ਸਾਡਾ ਹੱਕ ਨਹੀਂ ਦਿੱਤਾ, ਵੱਖਰੀ ਗੱਲ ਆ, ਪਰ ਅਸੀਂ ਹਲੇ ਪਾਰਟੀ ਦੇ ਖੜੇ ਆ। ਠੀਕ ਆ, ਅਸੀਂ ਆਪਣੇ ਆਪ ਨੂੰ ਸਾਇਲੈਂਟ ਕਰ ਲਿਆ, ਅਕਾਲੀ ਦਲ ਤੋਂ ਅਸਤੀਫਾ ਦਿੱਤਾ। ਸਾਨੂੰ ਬੜੀਆਂ ਆਪਸ਼ਨਾਂ ਆਈਆਂ, ਬੜੀਆਂ ਆਫਰਾਂ ਆਈਆਂ, ਭਾਵੇਂ ਉਹ ਬੀਜੇਪੀ ਹੋਵੇ, ਆਮ ਆਦਮੀ ਹੋਵੇ, ਭਾਵੇਂ ਕਾਂਗਰਸ ਹੋਵੇ। ਮੈਂ ਤੱਕ ਵੀ ਦੱਸਦਾ, ਕਾਂਗਰਸ ਦੀ ਵੀ ਜਿਹੜੀ ਹਾਈ ਕਮਾਂਡ ਆ, ਉਹਨਾਂ ਤੋਂ ਵੀ ਆਪਣੇ ਮੈਨੂੰ ਆ ਅਪਰੋਚ ਕੀਤਾ ਗਿਆ ਕਿ ਤੁਸੀਂ ਸਾਨੂੰ ਕਾਂਗਰਸ ਨੂੰ ਜੁਆਇਨ ਕਰੋ। ਪਰ ਮੇਰੀ ਸੋਚ ਇਹ ਰਹੀ ਕਿ ਕੱਲ੍ਹ ਨੂੰ ਲੋਕ ਨਾ ਇਹ ਕਹਿਣ ਕਿ ਜੇ Avi Rajput ਤੋਂ ਹਲਕਾ ਇੰਚਾਰਜ ਨਹੀਂ ਲਾਇਆ ਤੇ ਜਿਹੜਾ ਦੂਜੀ ਪਾਰਟੀ ਚੱਲ ਗਿਆ। ਆਪਣਾ ਮਤਲਬ ਦੇਖਿਆ ਨਾ, ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਿਆ। ਥੋੜੇ 3 ਸਾਲ ਪਏ ਆ, 2027 ਚ ਐਮਐਲਏ ਇਲੈਕਸ਼ਨ ਆ, ਉਦੋਂ ਤੱਕ ਮੈਂ ਆਪਣੇ ਲੋਕਾਂ ਲਈ ਕੰਮ ਕਰ ਰਿਹਾ ਵਾਂ, ਕੰਮ ਕਰਦਾ ਰਵਾਂਗਾ। ਐਂਡ ਦੇ ਵਿੱਚ ਜੇ ਪਾਰਟੀ ਨੂੰ ਮੇਰਾ ਮਿਹਨਤ, ਮੇਰੀ ਜਿਹੜੇ ਗ੍ਰਾਫ ਆ ਮਿਹਨਤ ਦਾ ਨਹੀਂ ਦਿਖੇਗਾ, ਫਿਰ ਜੋ ਮੇਰੇ ਕਪੂਰਥਲੇ ਲੋਕਾਂ ਦਾ ਫੈਸਲਾ ਹੋਊ, ਕਿਉਂਕਿ ਉਦੋਂ ਮੈਂ ਕਹਿਣ ਜੋਗਾ ਹੋਊਂਗਾ ਕਿ ਮੈਂ ਤੁਹਾਡੇ ਸਾਰਿਆਂ ਦੇ ਕਰਕੇ ਅਸਤੀਫਾ ਦਿੱਤਾ। ਮੈਂ ਵੀ ਚਾਹੁੰਦਾ ਆਮ ਆਦਮੀ ਪਾਰਟੀ ਜਾ ਸਕਦਾ, 3 ਸਾਲ ਮੈਂ ਵੀ ਮਜ਼ੇ ਲੈ ਸਕਦਾ ਸੀ, ਪਰ ਅਸੀਂ ਨਾ ਤੇ ਕਦੀ ਮਜ਼ੇ ਲੈਣ ਲਈ ਨਾ ਪੈਸਾ ਕਮਾਉਣ ਲਈ ਸਿਆਸਤ 'ਚ ਆਏ ਸੀ, ਨਾ ਹੀ ਕਦੀ ਜਾਵਾਂਗੇ, ਕਿਉਂਕਿ ਸ਼ੌਂਕ ਲਈ ਸਿਆਸਤ ਕੀਤੀ ਸੀ। ਜਦੋਂ ਵੀ ਇਹ ਡਿਸੀਜਨ ਲਵਾਂਗਾ ਮੈਂ ਪਾਰਟੀ ਦੇ ਵਿੱਚੋਂ ਜਾਣ ਦਾ, ਪਾਰਟੀ ਦੇ ਧਿਆਨ 'ਚ ਲਿਆਵਾਂਗੇ ਤੇ ਲੋਕਾਂ ਦੀ ਰਾਏ ਲਵਾਂਗੇ ਕਿ ਮੇਰਾ ਅਗਲਾ ਫੈਸਲਾ ਕੀ ਹੋਵੇ। ਬਿਨਾਂ ਲੋਕਾਂ ਦੀ ਰਾਏ ਤੋਂ ਤੇ ਮੇਰੀ ਟੀਮ ਦੀ ਰਾਏ ਤੋਂ ਬਿਨਾਂ ਮੈਂ ਕੋਈ ਵੀ ਡਿਸੀਜਨ ਨਹੀਂ ਲਵਾਂਗਾ। ਇਹ ਤੇ ਗੱਲ ਮੇਰੀ ਬਿਲਕੁਲ ਕਲੀਅਰ ਹੈ ਜੀ।